ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਸਭ ਨੂੰ ਹੀ ਪਤਾ ਹੈ ਵੀ ਜੋ ਇਹ ਜੰਗ ਲੱਗੀ ਹੈ, ਲੜਾਈ ਲੱਗੀ ਹੈ ਆਪਣੀ ਭਾਰਤ ਤੇ ਪਾਕਿਸਤਾਨ ਦੀ, ਇਹ ਬਹੁਤ ਖਤਰਨਾਕ ਹੈ, ਬੜੀ ਖਤਰਨਾਕ ਹੈ, ਕਿਉਂਕਿ ਇੱਕ ਦੂਜੇ ਦਾ ਪਾਣੀ ਬੰਦ ਕਰਨਾ, ਇੱਕ ਦੂਜੇ ਦਾ ਸੌਦਾ ਪੱਤਾ ਬੰਦ ਕਰ ਦੇਣਾ, ਉਧਰੋਂ ਉਧਰੀ ਬੰਬ ਸੱਟ ਦੇਣੇ, ਹੈ ਤਾਂ ਇਨਸਾਨ ਹੀ ਆਪਾਂ। ਪਾਕਿਸਤਾਨ ਵਾਲੇ ਵੀ ਇਨਸਾਨ ਹੈ ਇੱਕ, ਤੇ ਆਪਾਂ ਵੀ ਇਨਸਾਨ ਹੈ। ਆਪਣਾ ਬਾਬਾ ਨਾਨਕ ਪਾਕਿਸਤਾਨ ਵੀ ਗਿਆ ਸੀ ਤੇ ਆਪਣੇ ਲੋਕ ਵੀ ਪਾਕਿਸਤਾਨ ਜਾ ਕੇ ਆਏ ਆ ਤੇ ਉਹ ਇੱਧਰ ਵੀ ਆ ਰਹੇ ਆ। ਹੁਣ ਇਹ ਤਾਂ ਕੋਈ ਪਤਾ ਨਹੀਂ ਨਾ ਵੀ ਜੋ ਪਹਿਲਗਾਮ ਦੇ ਵਿੱਚ ਜਿਹੜਾ ਆਪਣਾ ਮਾਰੇ ਗਏ ਆ ਨੱਕੇ, ਕੀ ਪਤਾ ਵੀ ਉਹ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਪਰ ਆਹ ਜਿਹੜੀ ਲੜਾਈ ਆ, ਇਹ ਬਹੁਤ ਖਤਰਨਾਕ ਹੈ। ਆਪਾਂ ਵੇਖੋ, ਜਿਹੜੇ ਫੌਜੀ ਭਰਾ ਆਪਣੇ ਜਿਹੜੇ ਲੜਾਈ ਲੜ ਰਹੇ ਆ, ਉਹ ਕਿਸੇ ਦਾ ਪੁੱਤ ਹੋਏਗਾ, ਕਿਸੇ ਦਾ ਭਰਾ ਹੋਏਗਾ, ਕਿਸੇ ਦਾ ਪਤੀ ਹੋਏਗਾ, ਕਿਸੇ ਦਾ ਚਾਚਾ ਹੋਏਗਾ, ਕਿਸੇ ਦਾ ਤਾਇਆ ਹੋਏਗਾ। ਪਰ ਗੱਲ ਇੱਕ ਹੈ ਵੀ ਆਪਾਂ ਇਹਨਾਂ ਫੌਜੀ ਵੀਰਾਂ ਬਾਰੇ ਇੱਕ ਅਰਦਾਸ ਕਰੀਏ ਸੱਚੇ ਪਾਤਸ਼ਾਹ ਅੱਗੇ ਵੀ ਇਹਨਾਂ ਦੀ ਚੜ੍ਹਦੀ ਕਲਾ 'ਚ ਰੱਖੀਂ, ਕਿਉਂਕਿ ਕਿਸੇ ਦੇ ਘਰੇ ਕੋਈ ਇਹੋ ਜਿਹਾ ਸੱਥਰ ਨਾ ਵਿਛ ਜੇ। ਬਹੁਤ ਹੀ ਖਤਰਨਾਕ ਲੜਾਈ ਆ ਇਹ, ਕਿਉਂਕਿ ਵੇਖੋ ਆਪਣੇ ਗੁਰਦੁਆਰਾ ਮੰਦਰਾਂ 'ਤੇ ਅਟੈਕ ਕਰ ਰਹੇ ਆ, ਗੁਰਦੁਆਰਾ ਸਾਹਿਬ 'ਤੇ ਅਟੈਕ ਕਰ ਰਹੇ ਆ, ਆਪਾਂ ਉਹਨਾਂ 'ਤੇ ਅਟੈਕ ਕਰ ਰਹੇ ਆ। ਹੈ ਤਾਂ ਇੱਕ ਇਨਸਾਨ, ਹਿੰਦੂ ਮੁਸਲਿਮ ਸਿੱਖ ਈਸਾਈ ਹਮ ਹੈ ਸਭ ਭਾਈ ਭਾਈ, ਆਪਾਂ ਇਹ ਵੀ ਗੱਲ ਕਹਿੰਦੇ ਹਾਂ, ਤੇ ਪਰ ਬਣੀ ਬੈਠੇ ਆਪਾਂ ਦੁਸ਼ਮਣ ਇੱਕ ਦੂਜੇ ਦੇ। ਇਸ ਕਰਕੇ ਆਪਾਂ ਪ੍ਰਸ਼ਾਸਨ ਦਾ ਵੀ ਸਾਥ ਦੇਣਾ ਨਾਲ ਨਾਲ। ਜੇ ਪ੍ਰਸ਼ਾਸਨ ਕਹਿੰਦਾ ਲਾਈਟਾਂ ਬੰਦ ਕਰੋ, ਆਪਾਂ ਲਾਈਟਾਂ ਬੰਦ ਕਰ ਦੇਣੀਆਂ। ਜੇ ਪ੍ਰਸ਼ਾਸਨ ਕਹਿੰਦਾ ਵੀ ਘਰੋਂ ਬਾਹਰ ਨਹੀਂ ਜਾਣਾ, ਤੇ ਘਰੋਂ ਬਾਹਰ ਨਾ ਜਾਓ ਵੀਰ ਜੀ। ਇਹ ਜ਼ਰੂਰੀ ਨਹੀਂ ਹੈਗਾ, ਇਹ ਆਪਣਾ ਵੀ ਭਲਾ ਹੈ। ਜੇ ਉਹ ਕਹਿੰਦੇ ਆ ਜਾਂ ਪ੍ਰਸ਼ਾਸਨ ਨੂੰ ਪਤਾ ਲੱਗਦਾ ਨਾ ਕਿਸੇ ਤਰੀਕੇ ਦਾ, ਤੇ ਉਹ ਆਪਣਾ ਵੀ ਹੀ ਭਲਾ ਹੈ। ਇਸ ਕਰਕੇ ਆਪਾਂ ਹਰ ਇੱਕ ਦੇ ਆਖੇ ਲੱਗੀਏ, ਪਰਮਾਤਮਾ ਅੱਗੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਅੱਗੇ। ਬਾਬਾ ਨਾਨਕ ਆਪਣਾ ਵੇਖੋ ਭਾਰਤ ਦੇ ਵਿੱਚ ਵੀ ਤੁਰ ਕੇ ਦੁਨੀਆ ਗਾਹੀ ਹੈ ਤੇ ਅੱਗੇ ਪਾਕਿਸਤਾਨ ਦੇ ਵਿੱਚ ਵੀ ਗਏ ਆ। ਤੇ ਆਪਾਂ ਪਾਕਿਸਤਾਨ ਦੇ ਵਿੱਚ ਜਾਂਦੇ ਹਾਂ, ਕਿੰਨਾ ਵਧੀਆ ਉੱਥੇ ਗੁਰਦੁਆਰਾ ਸਾਹਿਬ ਬਣਿਆ ਪਾਕਿਸਤਾਨ ਦੇ ਵਿੱਚ, ਤੇ ਅੱਜ ਆਪਾਂ ਇੱਕ ਦੂਜੇ 'ਤੇ ਹਮਲੇ ਕਰ ਰਹੇ ਹਾਂ। ਇਸ ਕਰਕੇ ਆਪਾਂ ਇਹ ਨਾ ਕਰੀਏ, ਲੜਾਈ ਬੰਦ ਹੋ ਜੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਵੀ ਇਹ ਜਿਹੜੀ ਲੜਾਈ ਆਪਾਂ ਲੜ ਰਹੇ ਹਾਂ, ਇੱਕ ਦੂਜੇ ਦੇ ਆਪਾਂ ਵੈਰੀ ਬਣ ਰਹੇ ਹਾਂ। ਆਪਾਂ ਅਰਦਾਸਾਂ ਕਰੋ ਸੱਚੇ ਪਾਤਸ਼ਾਹ ਅੱਗੇ ਵੀ ਹੇ ਸੱਚੇ ਪਾਤਸ਼ਾਹ, ਵੀ ਇਹ ਲੜਾਈ ਬੰਦ ਹੋਣੀ ਚਾਹੀਦੀ ਹੈ।
ਤੇ ਸਾਡੇ ਤੇ ਮਿਹਰ ਭਰਿਆ ਹੱਥ ਰੱਖੀਂ, ਉਹ ਫੌਜੀ ਵੀਰਾਂ ਤੇ ਮਿਹਰ ਭਰਿਆ ਹੱਥ ਰੱਖੀਂ ਜੋ ਲੜਾਈ ਲੜ ਰਹੇ ਆ ਸਰਹੱਦਾਂ ਤੇ ਬੈਠੇ, ਕਿਉਂਕਿ ਵੇਖੋ ਉਹਨਾਂ ਦੇ ਵੀ ਬੱਚੇ ਇੱਧਰ ਆ। ਇਹ ਵੀ ਵੇਖੋ ਜਿਹੜੇ ਕੈਨੇਡਾ, ਅਮਰੀਕਾ, ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਵੀ ਧਿਆਨ ਆਪਣੇ ਭਾਰਤ ਦੇ ਵਿੱਚ ਆ, ਕਿਉਂਕਿ ਉਹਨਾਂ ਦਾ ਵੀ ਪਰਿਵਾਰ ਇੱਧਰ ਹੈਗਾ, ਉਹਨਾਂ ਦਾ ਪਰਿਵਾਰ ਵੀ ਹੈਗਾ। ਕਿਸੇ ਦੀ ਮਾਂ ਬੈਠੀ ਹੋਏਗੀ, ਕਿਸੇ ਦਾ ਭਰਾ ਬੈਠਾ ਹੋਏਗਾ, ਕਿਸੇ ਦਾ ਪੁੱਤ ਧੀ ਬੈਠਾ ਹੋਏਗਾ, ਉਹਨਾਂ ਦਾ ਵੀ ਪਰਿਵਾਰ ਹੈਗਾ ਇੱਥੇ, ਪਰ ਉਹਨਾਂ ਦਾ ਧਿਆਨ ਵੀ ਭਾਰਤ ਦੇ ਵਿੱਚ ਆ ਵੀ ਪਤਾ ਨਹੀਂ ਕੀ ਹੋਣਾ। ਇਸ ਕਰਕੇ ਆਪਾਂ ਇਹ ਜਿਹੜੀ ਅਰਦਾਸ ਹੈ ਆਪਾਂ ਸਾਰੇ ਜਣੇ ਰਲ ਕੇ ਕਰੀਏ ਤੇ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀਂ ਤੇ ਆਪਾਂ ਸਾਰਿਆਂ ਦਾ ਇੱਕ ਦੂਜੇ ਦਾ ਸਾਥ ਦਈਏ, ਪ੍ਰਸ਼ਾਸਨ ਦਾ ਸਾਥ ਦਈਏ, ਫੌਜੀ ਭਰਾਵਾਂ ਬਾਰੇ ਆਪਾਂ ਅਰਦਾਸਾਂ ਕਰੀਏ ਸੱਚੇ ਪਾਤਸ਼ਾਹ ਦੇ ਅੱਗੇ ਤੇ ਆਪਾਂ ਇਹ ਲੜਾਈ ਨੂੰ ਖਤਮ ਕਰੀਏ ਕਿਵੇਂ ਨਾ ਕਿਵੇਂ, ਕਿਸੇ ਨਾ ਕਿਸੇ ਤਰੀਕੇ ਨਾਲ ਇਹ ਖਤਮ ਹੋਣੀ ਚਾਹੀਦੀ ਹੈ। ਇਹ ਲੜਾਈ ਲੱਗਣੀ ਨਹੀਂ ਚਾਹੀਦੀ, ਬਹੁਤ ਖਤਰਨਾਕ ਹੈ। ਭਾਰਤ ਨੂੰ ਵੀ ਖਤਰਾ ਹੈ, ਪਾਕਿਸਤਾਨ ਨੂੰ ਵੀ ਖਤਰਾ ਹੈ। ਇੱਕ ਦੂਜੇ ਦੇ ਆਪਾਂ ਵੈਰੀ ਬਣਦੇ ਹਾਂ ਤੇ ਆਪਾਂ ਨਾ ਵੈਰੀ ਬਣੀਏ। ਮੈਨੂੰ ਪੂਰੀ ਉਮੀਦ ਹੈ ਵੀ ਆਪਾਂ ਸਾਰੇ ਜਾਣੇ ਭੈਣ ਭਰਾ ਜਿੰਨੇ ਵੀ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਆ, ਉਹ ਪੂਰੇ ਆਪਣੇ ਘਰਾਂ ਦੇ ਵਿੱਚ ਖੜ੍ਹ ਕੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜ਼ਰੂਰ ਅਰਦਾਸ ਕਰਨਗੇ, ਸੱਚੇ ਪਾਤਸ਼ਾਹ ਮਿਹਰ ਕਰੇ, ਮਿਹਰ ਰੱਖੇ। ਤੇ ਆਪਾਂ ਮੈਨੂੰ ਪੂਰੀ ਉਮੀਦ ਆ ਸਾਰਿਆਂ ਤੇ ਜਿੰਨੇ ਮੇਰੇ ਨਾਲ ਜੁੜੇ ਆ, ਤੇ ਆਪਾਂ ਅਰਦਾਸ ਕਰੀਏ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੀਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।